ਸਤਿ ਸ਼੍ਰੀ ਅਕਾਲ ਮੇਰੇ ਵੀਰ ਭਰਾਵਾਂ ਲਈ। ਹੋਰ ਸੁਣਾਓ ਮੇਰੇ ਵੀਰ ਭਰਾ, ਕਿਵੇਂ ਹੋ? ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸਟਾਕ ਮਾਰਕੀਟ ਤੇ। ਆ ਤੁਸੀਂ ਦੇਖ ਸਕਦੇ ਹੋ, ਤੁਹਾਡੇ ਲਈ ਅੱਜ ਆਪਾਂ ਨਿਫਟੀ ਦੀ ਇੱਕ ਆਪਸ਼ਨ ਲੈ ਕੇ ਆਏ ਹਾਂ, ਜੋ ਕਿ ਤੁਹਾਨੂੰ ਵਧੀਆ ਰਿਟਰਨ ਦੇ ਸਕਦੀ ਹੈ। ਆਪਣੇ ਚੈਨਲ ਤੇ ਜਿਹੜੇ ਵੀਰ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆ ਤੁਸੀਂ ਦੇਖ ਸਕਦੇ ਆ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਆਪਸ਼ਨਸ ਦਿੰਦੇ ਰਹਿੰਦੇ ਆ। ਸਾਰੀਆਂ ਟ੍ਰੈਂਡ ਲਾਈਨ ਕਰਕੇ ਆਪਾਂ ਪਹਿਲਾਂ ਦਿੱਤੀਆਂ ਹੋਈਆਂ ਸੀਗੀਆਂ। ਦੇਖੋ, ਟ੍ਰੈਂਡ ਲਾਈਨ ਤੋਂ ਥੱਲੇ ਆਇਆ ਮਾਰਕੀਟ। ਇੱਥੋਂ ਦੇਖੋ, ਤੁਸੀਂ ਦੇਖ ਸਕਦੇ ਆ, ਇੱਥੋਂ ਮਾਰਕੀਟ ਨੇ ਅਪ ਸਾਈਡ ਮੂਵਮੈਂਟ ਲਈ ਤੇ ਆਹ ਦੇਖੋ, ਆਪਾਂ ਟ੍ਰੈਂਡ ਲਾਈਨ ਕੀਤੀ ਹੋਈ ਹੈ ਪਹਿਲੀ। ਉਸ ਤੋਂ ਬਾਅਦ ਮਾਰਕੀਟ ਨੇ ਡਾਊਨ ਟ੍ਰੈਂਡ ਲੈਣਾ ਸ਼ੁਰੂ ਕੀਤਾ। ਜਿੱਥੇ ਜਿੱਥੇ ਆਪਣੀ ਟ੍ਰੈਂਡ ਲਾਈਨ ਹੈ, ਉੱਥੇ ਉੱਥੇ ਸਪੋਰਟ ਹੈ, ਦੇਖ ਸਕਦੇ ਹਾਂ। ਇੱਥੇ ਵੀ ਮਾਰਕੀਟ ਰੁਕੀ ਹੈ। ਉਸ ਤੋਂ ਬਾਅਦ ਮਾਰਕੀਟ ਨੇ ਇੱਥੇ, ਇਸ ਤੋਂ ਬਾਅਦ ਦੇਖੋ ਆ ਰੈੱਡ ਕੈਂਡਲ ਕਿੰਨੀ ਵੱਡੀ ਬਣੀ ਹੈ। ਇੱਥੇ ਮਾਰਕੀਟ ਨੇ ਟੱਚ ਕੀਤਾ, ਉਸ ਤੋਂ ਬਾਅਦ ਰੈੱਡ ਕੈਂਡਲ, ਉਸ ਤੋਂ ਬਾਅਦ ਮਾਰਕੀਟ ਡਿੱਗਦੀ ਡਿੱਗਦੀ ਥੱਲੇ। ਵੇਖੋ, ਮਾਰਕੀਟ ਨੇ ਹੁਣ ਆਪਣਾ ਲੋ ਲਾਇਆ ਆ 22,526 ਦਾ। ਇਹ ਤੁਸੀਂ ਦੇਖ ਸਕਦੇ ਆ, ਮਾਰਕੀਟ ਨੇ ਲੋ 22,526 ਦਾ ਲਾਤਾ ਆ। ਠੀਕ ਹੈ, ਆਪਾਂ ਤੁਹਾਨੂੰ ਇੱਕ ਆਪਸ਼ਨ ਦਿਆਂਗੇ 27 ਫਰਵਰੀ ਦੀ ਕਿ 27 ਫਰਵਰੀ ਨੂੰ ਮਾਰਕੀਟ ਆਪਣਾ ਕਿੱਧਰਲੇ ਪਾਸੇ ਨੂੰ ਜਾ ਸਕਦੀ ਹੈ। ਸਭ ਤੋਂ ਪਹਿਲਾਂ ਜਿਹੜੇ ਆਪਣੇ ਵੀਰ ਜਿਹੜੇ ਮਾਰਕੀਟ ਦੇ ਵਿੱਚ ਨਵੇਂ ਆ, ਉਹਨਾਂ ਨੂੰ ਆਪਾਂ ਇਹੀ ਆਪਸ਼ਨ ਸਭ ਤੋਂ ਪਹਿਲਾਂ ਇਹੀ ਕਵਾਂਗੇ ਕਿ ਤੁਸੀਂ ਡਾਇਰੈਕਟਲੀ ਆਪਣੀ ਮਾਰਕੀਟ ਦੇ ਵਿੱਚ ਪੈਸਾ ਨਹੀਂ ਲਾਉਣਾ ਹੈਗਾ। ਜੇ ਤੁਸੀਂ ਆਪਣੀ ਮਾਰਕੀਟ ਦੇ ਵਿੱਚ ਡਾਇਰੈਕਟ ਆਉਂਦੇ, ਪੈਸਾ ਲਾਉਂਦੇ ਆ, ਤਾਂ ਤੁਹਾਨੂੰ ਲੋਸ ਹੋਣ ਦੇ ਚਾਂਸਸ ਜ਼ਿਆਦਾ ਹੈ, ਕਿਉਂਕਿ ਵੀਰ ਭਰਾ ਆਉਂਦੇ ਨੇ, ਉਹ ਸੋਚਦੇ ਨੇ ਕਿ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਬਹੁਤ ਛੇਤੀ ਬਣ ਜਾਏਗਾ। ਨਹੀਂ, ਸਟਾਕ ਮਾਰਕੀਟ ਦੇ ਵਿੱਚ ਜੇ ਤੁਹਾਡਾ ਪ੍ਰੋਫਿਟ ਵੀ ਜਿੰਨਾ ਹੋਊਗਾ, ਉਨਾ ਹੀ ਲੋਸ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ, ਕਿਉਂਕਿ ਜਿੰਨਾ ਚਿਰ ਤੁਸੀਂ ਇਹਨੂੰ ਮਾਰਕੀਟ ਨੂੰ ਸਮਝੋਗੇ ਨਹੀਂ ਤਾਂ ਮਾਰਕੀਟ ਦੇ ਵਿੱਚ ਪੈਸਾ ਲਾਉਂਗੇ, ਤੁਹਾਡਾ ਮਾਰਕੀਟ ਦੇ ਵਿੱਚ ਪੈਸਾ ਲਾਇਆ ਬੇਕਾਰ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜਿੰਨੀ ਤੇਜ਼ੀ ਨਾਲ ਪੈਸਾ ਆਉਂਦਾ ਹੈ, ਉਨੀ ਤੇਜ਼ੀ ਨਾਲ ਪੈਸਾ ਚਲਾ ਵੀ ਜਾਂਦਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਸਾਈਡ ਦੇ ਉੱਤੇ ਆਪਾਂ ਜੀਓ ਫਾਈਨੈਂਸ, ਠੀਕ ਹੈ, ਇਹ ਆਪਾਂ ਸਟਾਕ ਦਿੱਤੇ ਹੈ, ਅਡਾਨੀ ਇੰਟਰਪ੍ਰਾਈਜ਼ਰ ਦਿੱਤਾ ਹੈ, ਇਹ ਐਕਸਲ ਹੈ। ਇਹ ਜਿਹੜਾ ਐਕਸਲ ਸਟਾਕ ਹੈ, ਇਹਦੀ ਵੀ ਆਪਾਂ ਸ਼ਾਰਟ ਵੀਡੀਓ ਪਾਈ ਹੋਈ ਹੈ, ਸ਼ਾਰਟ ਵੀਡੀਓ ਪਾਈ ਹੋਈ ਸੀਗੀ। ਜੇ ਕਿਸੇ ਨੇ ਨਹੀਂ ਦੇਖੀ ਮੇਰੇ ਵੀਰ ਭਰਾਵਾਂ ਨੇ, ਆਪਣੇ ਚੈਨਲ 'ਤੇ ਜਾ ਕੇ ਸ਼ਾਰਟ ਵੀਡੀਓ ਦੇਖ ਸਕਦੇ ਆ। ਇਹ ਐਕਸਲ ਹੈਗਾ ਹੈ, ਪੈਨੀ ਸਟਾਕ ਹੈ। ਪੈਨੀ ਸਟਾਕ ਉਹ ਹੁੰਦੇ ਨੇ ਜਿਹੜੇ ਛੋਟੇ ਸਟਾਕ ਨੇ। ਇਹ ਸਟਾਕ ਦੇ ਵਿੱਚ ਆਪਾਂ ਤੁਹਾਨੂੰ ਐਡਵਾਈਸ ਦਿੱਤੀ ਸੀ ਉਸ ਟਾਈਮ, ਇਹ 80 ਪੈਸੇ ਦਾ ਸੀਗਾ ਅਤੇ 2 ਰੁਪਏ ਤੋਂ ਜਾ ਕੇ ਵਾਪਸ ਆਇਆ ਹੈ। ਅਤੇ ਜਿਹਨਾਂ ਭਰਾਵਾਂ ਨੇ ਜੇ ਆਪਣੀ ਸ਼ਾਰਟ ਵੀਡੀਓ ਦੇਖ ਕੇ ਇਹਨੂੰ ਬਾਏ ਕੀਤਾ ਸੀ ਅਤੇ ਇਹਦੇ ਵਿੱਚ ਪੈਸੇ ਵਧੀਆ ਬਣਾਏ ਸੀਗੇ, ਜਿਹੜੇ ਵੀ ਭਰਾਵਾਂ ਨੇ ਆਪਣੇ ਸਟਾਕ ਦਾ ਇਹ ਬਾਏ ਕੀਤਾ ਸੀਗਾ। ਅਤੇ ਆਪਾਂ ਇੱਕ ਇਹ ਰਿਕਮੈਂਡ ਕੀਤਾ ਸੀ, ਇੱਕ ਆਪਾਂ ਤੁਹਾਨੂੰ ਦਿੱਤਾ ਸੀਗਾ ਇਹ ਡਿਫੈਂਸ ਸਟਾਕ ਦਿੱਤਾ ਸੀ। ਤੁਹਾਨੂੰ ਡਿਫੈਂਸ ਸਟਾਕ ਵੀ ਦੱਸਦੇ ਹਾਂ। ਆਪਾਂ ਡਿਫੈਂਸ ਸਟਾਕ ਦਿੱਤਾ ਸੀਗਾ BHL। BHL ਤੁਹਾਨੂੰ ਆਪਾਂ ਦਿੱਤਾ ਸੀਗਾ, BHL ਵੀ ਤੁਹਾਨੂੰ 200 'ਤੇ ਦਿੱਤਾ ਸੀ ਕੁਛ ਉਸ ਟਾਈਮ 200 ਤੋਂ ਉੱਤੇ ਇਹਨੇ ਰਿਟਰਨ ਦਿੱਤਾ, ਫਿਰ ਵਾਪਸ BHL ਥੱਲੇ ਆਇਆ। ਆਪਾਂ ਤੁਹਾਨੂੰ ਇੱਦਾਂ ਕਈ ਸਟਾਕ ਦੇ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਹੋਈ ਆ ਆਪਣੇ ਚੈਨਲ ਦੇ ਉੱਤੇ। ਆਪਣੇ ਚੈਨਲ ਨੂੰ ਪਹਿਲਾਂ ਤਾਂ ਲਾਈਕ ਅਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣਾ ਮੋਟਿਵ ਕੀ ਹੈ, ਭਰਾਵਾਂ ਦਾ ਪੈਸਾ ਸੇਫਲੀ ਬਚਾਉਣਾ, ਵਧੀਆ ਤੋਂ ਵਧੀਆ ਸਟਾਕ ਲੈ ਕੇ ਆਉਣੇ। ਕਈ ਸਟਾਕ ਇੱਦਾਂ ਦੇ ਵੀ ਹੈ ਜਿਹੜੇ ਤੁਹਾਨੂੰ ਡਿਵੀਡੈਂਡ ਦਿੰਦੇ ਨੇ। ਡਿਵੀਡੈਂਡ ਦਾ ਮਤਲਬ ਕੀ ਹੁੰਦਾ ਹੈ, ਉਹ ਵੀ ਤੁਹਾਨੂੰ ਆਪਾਂ ਸਮਝਾਵਾਂਗੇ ਆਪਣੀ ਵੀਡੀਓ ਦੇ ਵਿੱਚ ਕਿ ਡਿਵੀਡੈਂਡ ਕੀ ਹੁੰਦਾ ਹੈ। ਠੀਕ ਹੈ, ਚਲੋ ਅੱਜ ਆਪਾਂ ਤੁਹਾਨੂੰ ਆਪਸ਼ਨ ਦੇ ਵਿੱਚ ਲੈ ਚੱਲਦੇ ਹਾਂ ਵੀ ਆਪਾਂ ਕਿਹੜੀ ਆਪਸ਼ਨ ਬਾਏ ਕਰਨੀ ਹੈ। ਆਪਾਂ ਲੈਣਾ ਹੈ ਨਿਫਟੀ ਦਾ, ਨਿਫਟੀ ਦੇ ਚਾਰਟ ਤੋਂ ਜਾ ਕੇ ਆਪਾਂ ਆਪਸ਼ਨ ਲੈ ਸਕਦੇ ਹਾਂ, ਕਿਹੜੀ ਆਪਸ਼ਨ ਦੇਖਣੀ ਹੈ। ਚਲੋ ਜੀ, ਨਿਫਟੀ 'ਤੇ ਆਪਾਂ ਆਪਸ਼ਨ ਕੱਢ ਲਈ। ਠੀਕ ਹੈ ਜੀ, ਆਹ ਦੇਖੋ, ਹੁਣ ਆਪਾਂ ਦੇਖ ਸਕਦੇ ਹਾਂ ਨਿਫਟੀ ਦੇ ਆਪਸ਼ਨਸ ਆ ਗਈਆਂ ਆਪਣੇ ਕੋਲ। ਇਹ ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਬਲਰ ਹੋ ਜਾਂਦਾ ਆਪਣਾ ਮੋਬਾਈਲ ਵੇਟ ਥੋੜ੍ਹਾ ਜਿਹਾ, ਜਿੱਦਾਂ ਤੁਹਾਨੂੰ ਆਪਾਂ ਜੀ ਇਹ ਹੁਣ ਸਹੀ ਹੈ। ਇਹ ਦੇਖ ਸਕਦੇ ਹੋ, ਇਹ ਆਪਣੀ ਮਾਰਕੀਟ ਬੰਦ ਹੋਈ ਹੈ 22,500, 22,500 ਦੇ 50 ਦੇ ਵਿੱਚ ਵਿੱਚ, ਸਹੀ ਹੈ। ਇਹ ਆਪਣਾ ਇਨ ਦਾ ਮਨੀ ਹੈ, ਠੀਕ ਹੈ। ਇਹ ਆਊਟ ਦਾ ਮਨੀ ਥੱਲੇ ਵਾਲੇ ਆ, ਇਹ ਐਟ the money ਉੱਪਰ ਵਾਲੇ ਨੇ। ਆਪਾਂ ਉਸ ਹਿਸਾਬ ਨਾਲ ਲੈਣੀ ਹੈ, ਕਿਉਂਕਿ ਆਪਣੀ ਜਿਹੜੀ ਇਹਦੀ ਮੰਥਲੀ ਐਕਸਪਾਇਰੀ ਹੈ ਉਹ ਵੀ ਕੱਲ੍ਹ ਦੀ ਵੀ ਹੈ, ਹੈ ਨਾ, ਉਹ ਵੀ 27 ਫਰਵਰੀ ਦੀ ਇਹਦੀ ਐਕਸਪਾਇਰੀ ਹੈ। ਕਿਉਂਕਿ ਉਹਦੇ ਵਿੱਚ ਇਹ ਹੈ ਕਿ ਮਾਰਕੀਟ ਨੇ ਅਪ ਵੀ ਜਾਣਾ ਅਤੇ ਡਾਊਨ ਵੀ ਆਉਣਾ, ਕਿਉਂਕਿ ਉਹਦੇ ਵਿੱਚ ਵੈਲੀਡਿਟੀ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਆਪਾਂ ਕੋਈ ਵੀ ਸਟਾਕ ਨੂੰ ਲੈਂਦੇ ਹਾਂ ਜਾਂ ਕੁਛ ਵਿੱਚ ਵੈਲੀਡਿਟੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਕੁਛ ਨਵੇਂ ਲੋਕ ਆਉਂਦੇ ਵੀ ਹੈ ਅਤੇ ਜਾਂਦੇ ਵੀ ਹੈ, ਕਿਉਂਕਿ ਲਾਸਟ ਡੇ ਹੁੰਦਾ ਹੈ ਅਤੇ ਉਹਦੇ ਵਿੱਚੋਂ ਸਾਰੇ ਆਪਣਾ ਪੈਸਾ ਕੱਢਦੇ ਆ। ਉਸ ਕਰਕੇ ਮਾਰਕੀਟ ਇੱਕਦਮ ਹੀ ਡਾਊਨ ਟ੍ਰੈਂਡ ਨੂੰ ਆਉਂਦੀ ਹੈ। ਜਦੋਂ ਕੋਈ ਮਾਰਕੀਟ ਦੇ ਵਿੱਚ ਪੈਸਾ ਪਾਉਂਦਾ ਹੈ ਤਾਂ ਮਾਰਕੀਟ ਅਪ ਸਾਈਡ ਨੂੰ ਮੂਵਮੈਂਟ ਕਰਦੀ ਹੈ, ਤਾਂ ਉਹਦੇ ਨਾਲ ਆਪਾਂ ਨੂੰ ਲੋਸ ਹੋਣ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ ਅਤੇ ਪੈਸਾ ਆਉਣ ਦੇ ਚਾਂਸਸ ਵੀ ਵੱਧ ਜਾਂਦੇ ਨੇ। ਇਹ ਜਿਹੜੀ ਚੀਜ਼ ਨੂੰ ਜ਼ਿਆਦਾ ਧਿਆਨ ਰੱਖਣਾ ਕਿ ਤੁਸੀਂ ਆਪਣੇ ਆਪ ਦੇ ਵਿੱਚ ਕਿ ਮਾਰਕੀਟ ਦੇ ਵਿੱਚ ਜਿਸ ਦਿਨ ਐਕਸਪਾਇਰੀ ਹੈ ਉਸ ਦਿਨ ਘੱਟ ਤੋਂ ਘੱਟ ਤੁਸੀਂ ਆਪਣਾ ਸਟੋਪ ਲੋਸ ਛੋਟਾ ਰੱਖਣਾ ਆ, ਸਟੋਪ ਲੋਸ ਲੈ ਕੇ ਹੀ ਚੱਲਣਾ ਹੈ। ਸਟੋਪ ਲੋਸ ਤੋਂ ਬਿਨਾਂ ਤੁਸੀਂ ਕੋਈ ਵੀ ਆਪਸ਼ਨ ਨਹੀਂ ਲੈਣੀ। ਜੇ ਤੁਸੀਂ ਸਟੋਪ ਲੋਸ ਤੋਂ ਬਿਨਾਂ ਆਪਸ਼ਨ ਲੈਂਦੇ ਆ ਤਾਂ ਤੁਹਾਡਾ ਸਾਰਾ ਪੈਸਾ ਚਲਾ ਜਾਏਗਾ। ਠੀਕ ਹੈ, ਪਹਿਲਾਂ ਤੁਹਾਨੂੰ ਚਾਰਟ ਸਮਝਾ ਦਿੰਦੇ ਹਾਂ। ਚਲੋ ਇਹ ਦੇਖੋ, ਆਪਾਂ ਨਿਫਟੀ ਦਾ ਚਾਰਟ ਖੋਲ੍ਹ ਲਿਆ। ਨਿਫਟੀ ਦਾ ਚਾਰਟ ਓਪਨ ਹੋ ਲੈਣ ਦਿਓ।
ਇਹ ਦੇਖੀਏ, ਆਪਾਂ ਨਿਫਟੀ ਦਾ ਚਾਰਟ ਓਪਨ ਕਰ ਲਿਆ। ਆਪਾਂ ਕਰਦੇ ਹਾਂ 5 ਡੇ ਦੀ ਕੈਂਡਲ ਦੇ ਉੱਤੇ, ਠੀਕ ਹੈ। ਇਹ 5 ਦਿਨ ਦੇ ਆਪਾਂ ਪਹਿਲਾਂ ਦੇਖਦੇ ਹਾਂ, 5 ਦਿਨ ਦੇ ਵਿੱਚ ਆਪਣੀ ਮੂਵਮੈਂਟ ਇਹ ਹੋਈ ਹੈ। ਦੇਖੋ, ਆਪਣੀ ਮਾਰਕੀਟ ਸਾਈਡਵੇਜ਼ ਤੋਂ ਬਾਅਦ ਥੱਲੇ ਆਉਣੀ ਸ਼ੁਰੂ ਹੋਈ ਹੈ। ਆਪਾਂ ਜਿਹੜੇ ਸਟਾਪ ਲੋਸ ਆਪਾਂ ਲੈ ਕੇ ਕੀ ਚੱਲਣਾ, ਦੇਖੋ ਆਪਾਂ ਨੂੰ ਸਟਾਪ ਲੋਸ ਲੈ ਕੇ ਚੱਲਣ ਦੀ ਆਪਾਂ ਤੁਹਾਨੂੰ ਟ੍ਰੈਂਡ ਲਾਈਨ ਕਰਕੇ ਹੁਣੇ ਦੱਸਦੇ ਹਾਂ ਕਿ ਕਿਹੜਾ ਤੁਸੀਂ ਸਟਾਪ ਲੋਸ ਲੈ ਕੇ ਚੱਲਣਾ ਆ ਤੇ ਕਿਹੜਾ ਨਹੀਂ। ਸਹੀ ਹੈ, ਇੱਕ ਦਿਨ ਦੇ ਵਿੱਚ ਜਾ ਕੇ 5 ਮਿੰਟ ਦੇ ਟਾਈਮ ਫਰੇਮ ਦੇ ਉੱਤੇ, ਠੀਕ ਹੈ ਜੀ। ਇਹ 5 ਮਿੰਟ ਦੇ ਟਾਈਮ ਫਰੇਮ ਦੇ ਉੱਤੇ ਆਪਾਂ ਮਾਰਕੀਟ ਦੇ ਵਿੱਚ ਬਣੇ ਰਹਿਣਾ, ਠੀਕ ਹੈ। ਅਤੇ ਜੇ ਤੁਸੀਂ ਕੋਈ ਵੀ ਆਪਣਾ ਇੰਡੀਕੇਟਰ ਦੇ ਬਾਰੇ ਵੀ ਆਪਾਂ ਤੋਂ ਪੁੱਛਣਾ ਚਾਹੁੰਦੇ ਹਾਂ, ਆਪਾਂ ਇੰਡੀਕੇਟਰ ਦੇ ਬਾਰੇ ਵੀ ਜ਼ਰੂਰ ਦੱਸਾਂਗੇ। ਕੋਈ ਵੀ ਇੰਡੀਕੇਟਰ ਦੇ ਬਾਰੇ ਆਪਾਂ ਨੂੰ ਤੁਸੀਂ ਪੁੱਛਣਾ ਆ, ਬਲਿੰਗਰ ਬਾਈਂਡਰ ਹੈ, MACD ਹੈ, ਬੀ ਵੈਬ ਲਾਈਨ ਹੈ, ਮੂਵਿੰਗ ਐਵਰੇਜ ਹੈ, ਕਿਸੇ ਵੀ, ਤੇ ਸਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ, ਆਪਾਂ ਤੁਹਾਨੂੰ ਜ਼ਰੂਰ ਉਹਦੇ ਬਾਰੇ ਇਨਫੋਰਮੇਸ਼ਨ ਦਿਆਂਗੇ। ਅਤੇ ਆਪਾਂ ਹੁਣ ਤੁਹਾਨੂੰ ਇਹ ਟ੍ਰੈਂਡ ਲਾਈਨ ਕਰ ਲਈ ਹੈ। ਦੇਖੋ, ਇਹ ਟ੍ਰੈਂਡ ਲਾਈਨ ਕੀਤੀ ਹੈ ਅਤੇ ਇਹਦੇ ਵਿੱਚ ਮਾਰਕੀਟ ਦਾ ਮੂਵਮੈਂਟ ਕੀ ਹੋ ਸਕਦਾ ਹੈ, ਇਹ ਹੁਣ ਤੁਹਾਨੂੰ ਦੱਸਦੇ ਹਾਂ। ਅਤੇ ਜਿਹੜੀ ਆਪਾਂ ਟ੍ਰੈਂਡ ਲਾਈਨ ਕੀਤੀ ਹੈ, ਇਸ ਟ੍ਰੈਂਡ ਲਾਈਨ ਨੂੰ ਆਪਾਂ ਇਹ ਟ੍ਰੈਂਡ ਲਾਈਨ ਆਪਾਂ ਚਾਰਟ ਨੂੰ ਦੇਖ ਕੇ ਕੀਤੀ ਹੈ ਵੀ ਚਾਰਟ ਕੀ ਕਰਦਾ ਆ, ਹੈ ਨਾ, ਕਿ ਪਿੱਛੇ ਮਾਰਕੀਟ ਇੱਕ ਹਫ਼ਤੇ ਦੇ ਵਿੱਚ ਮਾਰਕੀਟ ਨੇ ਕੀ ਕੀਤਾ, ਇੱਕ ਵੀਕ ਦੇ ਵਿੱਚ ਨਾ। ਤੁਸੀਂ ਇੱਥੋਂ ਦੇਖ ਸਕਦੇ ਹੋ ਇੱਕ ਵੀਕ ਦਾ। ਜੇ ਤੁਸੀਂ ਦੇਖਣਾ ਚਾਹੁੰਦੇ ਮੇਰੇ ਜਿੱਦਾਂ 5 ਮਿੰਟ ਦਾ ਟਾਈਮ ਫਰੇਮ ਹੈ, ਇਹਦੇ ਥੱਲੇ ਜਾ ਕੇ ਦੇਖੋ, 4 ਹਾਵਰਸ ਹੈ, ਇਸ ਤੋਂ ਥੱਲੇ ਜਾਉਂਗੇ ਇੱਕ ਵੀਕ ਦਾ ਤੁਹਾਨੂੰ ਦੱਸ ਦੇਗਾ। ਇੱਕ ਵੀਕ ਤੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਮਾਰਕੀਟ ਕਿਸ ਤਰ੍ਹਾਂ ਮੂਵਮੈਂਟ ਕੀਤੀ ਹੈ। ਆਪਾਂ ਉਸ ਨੂੰ ਲੈ ਕੇ ਟ੍ਰੈਂਡ ਲਾਈਨ ਕਰਕੇ ਤੁਹਾਨੂੰ ਦਿੱਤੀ ਹੈ। ਅਤੇ 100% ਮਾਰਕੀਟ ਦਾ ਮੂਵਮੈਂਟ ਜਿਹੜਾ ਹੋ ਸਕਦਾ ਹੈ ਕੱਲ੍ਹ ਨੂੰ, ਕਿਉਂਕਿ ਐਕਸਪਾਇਰੀ ਵੀ ਹੈ, ਐਕਸਪਾਇਰੀ ਦੇ ਵਿੱਚ ਮਾਰਕੀਟ ਅਪ ਸਾਈਡ ਨੂੰ ਮੂਵਮੈਂਟ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ। ਜੇ ਤਾਂ ਮਾਰਕੀਟ ਨੇ ਆਪਾਂ ਨੂੰ ਬਿਲਕੁਲ ਗੈਪ ਅਪ ਦਿੱਤਾ, ਜੇ ਤਾਂ ਮਾਰਕੀਟ ਆਪਾਂ ਨੂੰ ਗੈਪ ਅਪ ਓਪਨ ਹੋਈ, ਜੇ ਗੈਪ ਅਪ ਓਪਨ ਇੱਥੇ ਹੁੰਦੀ ਹੈ 22,719, ਜੇ ਆਪਣੀ ਗੈਪ ਅਪ ਹੁੰਦੀ ਹੈ 22,719 'ਤੇ, ਤਾਂ ਤੁਸੀਂ 22,719 'ਤੇ ਤਾਂ ਤੁਸੀਂ ਕੀ ਕਰਨਾ ਹੈ, ਥੋੜ੍ਹਾ ਮਾਰਕੀਟ ਨੂੰ ਵੇਟ ਕਰਨਾ ਹੈ। ਵੇਟ ਕਰਨ ਤੋਂ ਬਾਅਦ ਮਾਰਕੀਟ ਨੂੰ 15 ਮਿੰਟ ਪਹਿਲਾਂ ਕੋਈ ਟ੍ਰੇਡ ਨਹੀਂ ਲੈਣਾ ਹੈਗਾ। ਉਸ ਤੋਂ ਬਾਅਦ ਜਦੋਂ ਵੇਟ ਕਰਨ ਤੋਂ ਬਾਅਦ 22,790 ਤੱਕ ਆਈ, ਉਦੋਂ ਤੁਸੀਂ ਇੱਕ ਪੁੱਟ ਆਪਸ਼ਨ ਲੈਣੀ ਹੈ ਇੱਥੇ। ਉਸ ਟਾਈਮ ਤੁਸੀਂ ਇੱਥੇ ਪੁੱਟ ਆਪਸ਼ਨ ਲੈਣੀ ਆ।
ਤੇ ਪੁੱਟ ਆਪਸ਼ਨ ਉਸ ਟਾਈਮ ਲੈਣੀ ਹੈ। ਪੁੱਟ ਆਪਸ਼ਨ ਲੈ ਕੇ 10 ਪੁਆਇੰਟ ਦਾ ਤੁਸੀਂ ਉਹਦਾ ਸਟਾਪ ਲੋਸ ਲੈਣਾ ਹੈ। 10 ਪੁਆਇੰਟ ਦਾ ਸਟਾਪ ਲੋਸ ਲੈ ਕੇ ਤੁਸੀਂ ਉਹ ਆਪਸ਼ਨ ਦੇ ਵਿੱਚ ਇੱਕ ਜਾਂ ਦੋ ਲੋਟ ਲੈਣੇ ਨੇ, ਉਸ ਤੋਂ ਵੱਧ ਲੋਟ ਨਹੀਂ ਲੈਣੇ, ਠੀਕ ਹੈ। ਲੈਣਾ ਵੀ ਇਨ ਦਾ ਮਨੀ ਹੈ, ਠੀਕ ਹੈ, ਨਾ ਐਟ the money ਨਾ ਆਊਟ ਦਾ ਮਨੀ, ਠੀਕ ਹੈ। ਅਤੇ ਉਸ ਤੋਂ ਬਾਅਦ 10 ਦਾ ਲੈਣਾ ਅਤੇ ਮਾਰਕੀਟ ਤੁਹਾਨੂੰ ਅੱਛਾ ਮੂਵਮੈਂਟ ਦੇ ਸਕਦੀ ਹੈ। ਉਸ ਤੋਂ ਬਾਅਦ ਤੁਹਾਡਾ ਪਹਿਲਾ ਸਟਾਪ ਲੋਸ ਹੋ ਸਕਦਾ ਹੈ 22,720 ਅਤੇ ਦੂਸਰਾ ਹੋ ਸਕਦਾ 22,600। 22,600 'ਤੇ ਤੁਸੀਂ ਆਪਣਾ ਇੱਕ ਦੋ ਲੋਟ ਲਏ ਅਤੇ ਇੱਕ ਲੋਟ ਦੇ ਵਿੱਚੋਂ ਤੁਸੀਂ ਬਾਹਰ ਆ ਜਾਣਾ, ਠੀਕ ਹੈ। ਇੱਕ ਲੋਟ ਦੇ ਵਿੱਚੋਂ ਤੁਸੀਂ ਬਾਹਰ ਆ ਜਾਣਾ ਹੈ, ਠੀਕ ਹੈ। ਦੇਖ ਸਕਦੇ ਹੋ 22,630। ਜੇ ਤੁਹਾਡੀ ਗੈਪ ਡਾਊਨ ਸ਼ੁਰੂ ਹੁੰਦੀ ਹੈ, ਗੈਪ ਡਾਊਨ ਹੋਣੀ ਹੈ, ਜੇ ਗੈਪ ਡਾਊਨ ਹੋਈ 22,300 ਤੱਕ, ਉਸ ਤੋਂ ਬਾਅਦ ਜੇ 22,300 ਤੱਕ ਤੁਹਾਡਾ ਗੈਪ ਡਾਊਨ ਮਾਰਕੀਟ ਰਹਿੰਦੀ ਹੈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਆਪਣੀ ਮਾਰਕੀਟ ਦੇ ਵਿੱਚ 22,300 ਤੱਕ ਰਹਿਣ ਤੋਂ ਬਾਅਦ ਮਾਰਕੀਟ ਨੂੰ ਵੇਟ ਕਰਨਾ ਹੈ। 22,300 ਤੋਂ ਜਿਵੇਂ ਮਾਰਕੀਟ ਨੇ ਡਾਊਨ ਟ੍ਰੈਂਡ ਦਿੱਤਾ ਤਾਂ ਤੁਹਾਡਾ ਜਿਹੜਾ ਮੇਨ ਟਾਰਗੇਟ ਹੋ ਸਕਦਾ ਹੈ ਉਹ 22,000 ਤੱਕ ਮਾਰਕੀਟ ਡਿੱਗ ਸਕਦੀ ਹੈ। 22,000 ਤੱਕ ਮਾਰਕੀਟ ਕੱਲ੍ਹ ਜਾ ਸਕਦੀ ਹੈ ਜੇ ਮਾਰਕੀਟ ਗੈਪ ਡਾਊਨ ਹੁੰਦੀ ਹੈ। ਗੈਪ ਡਾਊਨ ਓਪਨ ਹੋ ਕੇ ਉਸ ਤੋਂ ਬਾਅਦ ਮਾਰਕੀਟ ਗੈਪ ਡਾਊਨ ਹੋਏਗੀ 22,380 ਤੱਕ, ਫਿਰ ਉਹਦੇ ਵਿੱਚ ਵੇਟ ਕਰਨਾ ਹੈ। ਮਾਰਕੀਟ ਜਿੱਦਾਂ ਹੀ 22,530 ਤੱਕ ਜਾਏਗੀ ਫਿਰ ਤੁਸੀਂ ਪੁੱਟ ਲੈਣੀ ਹੈ, ਠੀਕ ਹੈ। ਕੱਲ੍ਹ ਨੂੰ ਤੁਸੀਂ ਪੁੱਟ ਲੈਣੀ ਉਸ ਟਾਈਮ ਹੈ ਜੇ ਮਾਰਕੀਟ 'ਤੇ ਟ੍ਰੈਂਡ ਲਾਈਨਾਂ ਨੂੰ ਟੱਚ ਕਰੇਗੀ। ਆਪਾਂ ਵਾਰ-ਵਾਰ ਕਹਿੰਦੇ ਹਾਂ ਮੇਰੇ ਵੀਰਾਂ ਨੂੰ ਕਿ ਸਾਡੀ ਵੀਡੀਓ ਨੂੰ ਧਿਆਨ ਨਾਲ ਸੁਣਨਾ, ਜੋ ਆਪਾਂ ਕਹਿੰਦੇ ਉੱਦਾਂ ਹੀ ਕਰਨਾ। ਇਹ ਨਾ ਹੋਵੇ ਕਈ ਵੀਰ ਆਪਣੇ ਕੀ ਕਰਦੇ ਨੇ, ਆਪਾਂ ਕਈ ਮੈਸੇਜ ਦਿੱਤੇ ਨੇ, ਉਹ ਵੀਰ ਆਪਣੇ ਕੀ ਆ ਪਹਿਲਾਂ ਉਹਦੇ ਵਿੱਚ ਐਂਟਰੀ ਲੈ ਲੈਂਦੇ ਨੇ, ਐਂਟਰੀ ਲੈ ਲੈਂਦੇ ਨੇ, ਸਟਾਪ ਲੋਸ ਤੱਕ ਜਾਣ ਦੀ ਦੇਰ ਤੱਕ ਹੁੰਦੀ ਹੈ ਅਤੇ ਮਾਰਕੀਟ ਦੇ ਵਿੱਚੋਂ ਬਾਹਰ ਆ ਜਾਂਦੇ ਨੇ, ਫਿਰ ਉਹਨਾਂ ਨੂੰ ਲੋਸ ਬਾਏ ਕਰਨਾ ਪੈਂਦਾ ਹੈ। ਆਪਾਂ ਆਪਣੇ ਵੀਰਾਂ ਨੂੰ ਇਹੀ ਗੱਲ ਕਹਿੰਦੇ ਹਾਂ ਵਾਰ-ਵਾਰ ਕਿ ਭਰਾ ਵੇਟ ਕਰਿਆ ਕਰੋ ਮਾਰਕੀਟ ਦੇ ਵਿੱਚ, ਪੈਸਾ ਡੈਫੀਨੇਟ ਬਣਦਾ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਪੈਸਾ ਨਹੀਂ ਬਣਦਾ ਮਾਰਕੀਟ 'ਚ। ਮਾਰਕੀਟ ਪੈਸਾ ਸਭ ਨੂੰ ਦਿੰਦੀ ਹੈ, ਮਾਰਕੀਟ ਇੱਕ ਤੋਂ ਪੈਸਾ ਲੈਂਦੀ ਹੈ, ਦੂਸਰੇ ਨੂੰ ਪੈਸਾ ਦਿੰਦੀ ਹੈ। ਆਪਾਂ ਮਾਰਕੀਟ ਦੇ ਹਿਸਾਬ ਨਾਲ ਚੱਲਣਾ ਹੈ ਕਿ ਮਾਰਕੀਟ ਆਪਾਂ ਨੂੰ ਕੀ ਕਹਿੰਦੀ ਹੈ, ਤੁਸੀਂ ਦੇਖ ਸਕਦੇ ਆ ਇਹ ਮਾਰਕੀਟ ਨੇ ਦੇਖੋ ਸਿਰਫ ਮਾਰਕੀਟ 2-3 ਦਿਨ ਹੋ ਗਏ, ਤੁਸੀਂ ਮੈਂ ਤੁਹਾਨੂੰ ਕਿਉਂ ਦੱਸ ਰਿਹਾ ਹਾਂ, ਮਾਰਕੀਟ 2-3 ਦਿਨ ਹੋ ਗਏ ਆ, ਮਾਰਕੀਟ ਸਿਰਫ ਇਹ 22,500 22,630 ਦੇ ਵਿੱਚ ਵਿੱਚ ਮਾਰਕੀਟ ਘੁੰਮ ਰਹੀ ਹੈ। ਮਾਰਕੀਟ ਸਾਈਡਵੇਜ਼ ਸੀਗੀ, ਹੁਣ ਮਾਰਕੀਟ ਦੇ ਵਿੱਚ ਮੂਵਮੈਂਟ ਆਉਣ ਦੀ ਦੇਰੀ ਹੈ। ਮਾਰਕੀਟ ਵਿੱਚ ਬਹੁਤ ਵੱਡਾ ਮੂਵਮੈਂਟ ਆਏਗਾ ਕੱਲ੍ਹ ਨੂੰ, 100% ਸ਼ੋਰ ਹੈ ਮਾਰਕੀਟ ਵਿੱਚ ਵੱਡਾ ਮੂਵਮੈਂਟ ਆਏਗਾ। ਤੁਸੀਂ ਮਾਰਕੀਟ ਦੇ ਵਿੱਚ ਬਣੇ ਰਹੋ, ਠੀਕ ਹੈ। ਜੇ ਮਾਰਕੀਟ 22,630 ਨੂੰ ਪਾਰ ਕਰਦੀ ਹੈ, ਜੇ ਮਾਰਕੀਟ 22,630 ਨੂੰ ਪਾਰ ਕਰਦੀ ਹੈ ਨਾ, ਤਾਂ ਮਾਰਕੀਟ ਅਪਸਾਈਡ ਜਾਣ ਲਈ ਰੈਡੀ ਹੈ, ਤਾਂ ਤੁਹਾਡਾ ਅਪਸਾਈਡ ਦਾ ਮੂਵਮੈਂਟ ਬਣੇਗਾ। ਸਹੀ ਹੈ। ਅਪਸਾਈਡ ਦਾ ਵਿੱਚ ਪਹਿਲਾ ਟਾਰਗੇਟ ਹੋਏਗਾ 22,719, ਦੂਜਾ ਟਾਰਗੇਟ ਰਹੇਗਾ 22,790, ਤੀਸਰਾ ਟਾਰਗੇਟ ਰਹੇਗਾ 22,915, ਲਾਸਟ ਟਾਰਗੇਟ ਜੋ ਰਹੇਗਾ ਤੁਹਾਡਾ 23,000। ਇਹ ਤੁਹਾਡੇ ਚਾਰ ਟਾਰਗੇਟ ਨੇ, ਇਹ ਹੈ ਕਾਲ ਆਪਸ਼ਨ ਦੇ। ਠੀਕ ਹੈ, ਪੁੱਟ ਆਪਸ਼ਨ ਦੇ ਬਾਰੇ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਜਿਹੜੇ ਵੀਰ ਨੂੰ ਨਹੀਂ ਸਮਝ, ਆਪਣੀ ਵੀਡੀਓ ਆਪਾਂ ਚੈਨਲ 'ਤੇ ਅਪਲੋਡ ਕਰ ਦੇਣੀ ਹੈ। ਠੀਕ ਹੈ, ਤੁਸੀਂ ਉਹਨੂੰ 3 ਵਾਰ ਦੇਖੋ, 4 ਵਾਰ ਦੇਖੋ, ਬਟ ਸਟਾਪ ਲੋਸ ਲੈ ਕੇ ਚੱਲਣਾ। ਸਟਾਪ ਲੋਸ ਤੁਸੀਂ ਆਪਣਾ 10 ਪੁਆਇੰਟ ਦਾ ਰੱਖਣਾ, ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਕੱਲ੍ਹ ਨੂੰ ਡੀਕੇ ਬਹੁਤ ਹੋਣਾ ਹੈ, ਆਪਸ਼ਨਸ ਡੀਕੇ ਹੋਣਗੀਆਂ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਐਕਸਪਾਇਰੀ ਹੈ। ਠੀਕ ਹੈ, ਆਪਾਂ 10 ਵਜੇ ਤੱਕ ਆਪਾਂ ਜੋ ਆਪਾਂ ਤੁਹਾਨੂੰ ਟ੍ਰੈਂਡ ਲਾਈਨ ਕਰਕੇ ਦਿੱਤਾ ਹੈ ਸਾਰਾ, ਇਹ ਜਿੰਨਾ ਵੀ ਸਿਨੈਰੀਓ ਹੈ ਨਾ, ਇਹ 10 ਵਜੇ ਤੱਕ ਹੀ ਕੰਮ ਕਰੇਗਾ। ਜਦੋਂ ਆਪਣਾ ਮਾਰਕੀਟ ਦੇ ਵਿੱਚ ਮੰਨ ਲਓ ਕਿ 10 ਵਜੇ ਤੋਂ ਲੈ ਕੇ ਅਤੇ ਇਹ ਆਪਣਾ 12 ਵਜੇ ਤੱਕ ਮਾਰਕੀਟ ਕੰਮ ਕਰੇਗੀ, ਉਸ ਤੋਂ ਬਾਅਦ ਮਾਰਕੀਟ 'ਚੋਂ ਤੁਸੀਂ ਜੋ ਵੀ ਤੁਹਾਨੂੰ ਪ੍ਰੋਫਿਟ ਹੋਏਗਾ ਤੁਸੀਂ ਲੈ ਕੇ ਬਾਹਰ ਨਿਕਲ ਜਾਣਾ। ਠੀਕ ਹੈ, ਉਸ ਤੋਂ ਬਾਅਦ ਲਾਸਟ ਦੇ ਵਿੱਚ ਮੂਵਮੈਂਟ ਜਦੋਂ ਕੋਈ ਬਣੇਗੀ ਤਾਂ ਇੱਕ ਮੂਵਮੈਂਟ ਬਣੇਗੀ, ਤਾਂ ਉੱਥੇ ਤੁਸੀਂ ਇੱਕ ਆਪਸ਼ਨ ਲੈ ਸਕਦੇ ਹੋ। ਸਿਰਫ ਇੱਕ ਆਪਸ਼ਨ ਲੈਣਾ ਹੈ, ਜ਼ਿਆਦਾ ਨਹੀਂ ਲੈਣਾ। ਤੇ ਚਲੋ ਆਜੋ ਤੁਹਾਨੂੰ ਆਪਾਂ ਹੁਣ ਇੱਕ ਆਪਸ਼ਨ ਵੀ ਦੱਸ ਦਿੰਦੇ ਹਾਂ, ਇੱਕ ਕਾਲ ਦਿੰਦੇ ਹਾਂ ਕਿ ਤੁਹਾਨੂੰ ਕਿਹੜੀ ਕਾਲ ਲੈ ਕੇ ਚੱਲ ਸਕਦੇ ਹੋ ਤੁਸੀਂ। ਆਜੋ ਤੁਹਾਨੂੰ ਕਾਲ ਆਪਸ਼ਨ ਦੱਸਦੇ ਹਾਂ। ਦੇਖੋ ਤੁਹਾਡੇ ਸਾਹਮਣੇ ਆਪਾਂ ਕਾਲ ਆਪਸ਼ਨ ਖੋਲ੍ਹ ਲੈਣੀ ਹੈ। ਤੁਸੀਂ ਕੱਲ੍ਹ ਨੂੰ ਦੇਖੋ, ਇਹ ਫੈਬਰੀ ਇਹ ਦੇਖ ਸਕਦੇ ਹੋ, 27 ਫੈਬਰੀ 2025 ਦੀ ਐਕਸਪਾਇਰੀ ਹੈ। ਹੁਣ ਮੰਥਲੀ ਐਕਸਪਾਇਰੀ ਹੁੰਦੀ ਹੈ ਨਾ, ਅਤੇ ਤੁਸੀਂ ਇਹਦੇ ਵਿੱਚ ਕਾਲ ਆਪਸ਼ਨਸ ਦੇਖ ਸਕਦੇ ਹੋ ਤੁਹਾਡੀਆਂ। ਇਹ ਕਾਲ ਆਪਸ਼ਨ ਤੁਸੀਂ ਦੇਖ ਲਓ, ਇਹ 115 ਦੀ ਹੈ, ਇਹ ਤੁਹਾਡੀ ਦੇਖ ਸਕਦੇ 22,500 ਦੀ ਆਪਸ਼ਨ, ਕਾਲ ਆਪਸ਼ਨ 22,500 ਦੀ ਕਾਲ ਆਪਸ਼ਨ ਹੈਗੀ ਹੈ 115 ਦੀ। ਠੀਕ ਹੈ, ਤੁਸੀਂ ਮਾਰਕੀਟ ਦੇ ਵਿੱਚ ਲੈ ਕੇ ਚੱਲਣੀ ਹੈ 22,450 ਵਾਲੀ। ਮਹਿੰਗੀ ਜ਼ਰੂਰ ਹੈ, 155 ਦੀ ਹੈ। ਠੀਕ ਹੈ, ਬਟ ਤੁਸੀਂ ਲੈਣੀ ਹੈ 22,450 ਵਾਲੀ। ਮਾਰਕੀਟ ਓਪਨ ਹੋਣ ਤੋਂ ਬਾਅਦ 10 ਵਜੇ ਤੁਸੀਂ ਇਸ ਆਪਸ਼ਨ ਨੂੰ ਲੈਣਾ ਹੈ, ਕਾਲ ਆਪਸ਼ਨ। ਕਾਲ ਆਪਸ਼ਨ ਤੁਸੀਂ ਬਾਏ ਕਰਨੀ ਹੈ। ਤੁਹਾਨੂੰ ਦੱਸ ਦਿੰਦੇ ਨੇ ਕੀ ਟਾਰਗੇਟ ਰਹਿ ਸਕਦੇ ਨੇ ਇਹਨਾਂ ਦੇ, ਆਪਾਂ ਤੁਹਾਨੂੰ ਟਾਰਗੇਟ ਵੀ ਦੇ ਦਿਆਂਗੇ ਇਹਦੇ।
ਇਹ ਤੁਸੀਂ ਆਪਣੇ ਟਾਰਗੇਟ ਲੈ ਲਓ। ਇਹ ਤੁਹਾਨੂੰ ਆਪਾਂ ਟਾਰਗੇਟ ਵੀ ਦੇਣ ਦੇ ਆ। ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਉਹ ਉਹਨਾਂ ਨੂੰ ਪਤਾ ਹੈ ਕਿ ਆਪਾਂ ਕਿੱਦਾਂ ਪ੍ਰੋਫਿਟ ਕਰੀਦਾ, ਕਿੰਨਾ ਕਰੀਦਾ। ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰੋ, ਆਪਾਂ ਤੁਹਾਨੂੰ ਪ੍ਰੋਫਿਟ ਹੀ ਕਰਾਵਾਂਗੇ। ਪਹਿਲਾ ਟਾਰਗੇਟ ਤੁਹਾਡਾ ਰਹਿ ਸਕਦਾ ਹੈ। ਜਦੋਂ ਤੁਸੀਂ ਕਾਲ ਬਾਏ ਲਈ ਕੀਤੀ ਅਤੇ ਇਹ ਕਾਲ ਲੈਣੀ ਕਿੱਥੇ ਹੈ ਤੁਸੀਂ? ਇਹ ਤੁਸੀਂ ਲੈਣੀ ਹੈ 140 ਦੇ ਆਸ-ਪਾਸ ਲੈਣੀ ਹੈ। 140 ਤੋਂ 150 ਤੋਂ ਥੱਲੇ ਥੱਲੇ ਹੀ ਤੁਸੀਂ ਇਹ ਬਾਏ ਕਰਨੀ ਹੈ, ਜੇ ਤੁਹਾਨੂੰ ਮਿਲ ਸਕਦੀ ਹੈ। ਇਹ ਤੁਸੀਂ ਲੈਣੀ ਹੈ 140 ਤੱਕ ਲੈ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਤੁਹਾਡਾ ਸਟਾਪ ਲੋਸ ਬਣੇਗਾ, ਸਟਾਪ ਲੋਸ ਤੁਹਾਡਾ ਥੱਲੇ ਬਣੇਗਾ, 120 ਦਾ ਸਟਾਪ ਲੋਸ ਬਣੇਗਾ, 130 ਦਾ, ਸੌਰੀ, 130 ਦਾ ਤੁਸੀਂ ਸਟਾਪ ਲੋਸ ਲੈ ਆਓ। 140 ਤੱਕ ਲੈਣੀ, 130 ਦਾ ਤੁਹਾਡਾ ਸਟਾਪ ਲੋਸ ਹੋ ਗਿਆ, 10 ਪੁਆਇੰਟ ਸਟਾਪ ਲੋਸ ਥੱਲੇ ਹੋ ਗਿਆ। ਅਤੇ ਤੁਹਾਡੇ ਜਿਹੜੇ ਅਪ ਸਾਈਡ ਦੇ ਜਿਹੜੇ ਤੁਹਾਡੇ ਬਣ ਸਕਦੇ ਆ, ਉਹ ਪਹਿਲਾ ਬਣੇਗਾ ਤੁਹਾਡਾ 150 ਦਾ, ਠੀਕ ਹੈ ਜੀ। ਦੂਸਰਾ ਬਣ ਸਕਦਾ ਤੁਹਾਡਾ 160 ਦਾ, ਤੀਸਰਾ ਤੁਹਾਡਾ ਬਣੇਗਾ 70 ਦਾ ਅਤੇ ਲਾਸਟ ਜੋ ਡੈਫੀਨੇਟਲੀ ਜੋ ਬਣ ਸਕਦਾ ਹੈ ਤੁਹਾਡਾ 85 ਦਾ। 185 ਦਾ ਤੁਹਾਡਾ ਟਾਰਗੇਟ ਬਣੇਗਾ ਜੇ ਮਾਰਕੀਟ ਓਪਨ ਹੁੰਦਾ ਹੈ, ਜਿਸੇ ਆਪਣੀ ਮਾਰਕੀਟ ਹੁਣ ਬੰਦ ਹੋਈ ਹੈ, ਉੱਥੇ ਓਪਨ ਹੁੰਦਾ ਹੈ, ਫਿਰ ਇਹ ਟਾਰਗੇਟ ਕੰਮ ਕਰਨਗੇ। ਜੇ ਮਾਰਕੀਟ ਅਪਸਾਈਡ ਜਾਂਦੀ ਹੈ ਤਾਂ ਵੇਟ ਕਰਨੀ ਹੈ। ਵੇਟ ਕਰਨ ਤੋਂ ਬਾਅਦ ਜਦੋਂ ਆਪਣਾ ਇਸ ਮੂਵਮੈਂਟ ਦੇ ਉੱਤੇ ਆਪਣੀ ਇਹ ਆਪਸ਼ਨ ਆਉਂਦੀ ਹੈ ਤਾਂ ਤੁਸੀਂ ਉੱਥੇ ਆਪਸ਼ਨ ਬਾਏ ਕਰਨੀ ਹੈ, ਠੀਕ ਹੈ। ਇਹ ਆਪਣਾ ਜ਼ੀਰੋ ਤੇ ਹੀਰੋ ਆਪਸ਼ਨ ਹੈ, ਇਹ ਆਪਣਾ ਜ਼ੀਰੋ ਤੋਂ ਹੀਰੋ ਆਪਸ਼ਨ ਬਣੇਗਾ, ਡੈਫੀਨੇਟਲੀ ਬਣੇਗਾ। ਇਹ ਤੁਸੀਂ ਲੈ ਸਕਦੇ ਆ, ਇਹਦੇ ਵਿੱਚ ਤੁਹਾਡਾ ਵਧੀਆ ਤੋਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਬਣ ਸਕਦਾ ਹੈ। ਜਿਹੜੇ ਮੇਰੇ ਭਰਾ ਆਪਣੇ ਚੈਨਲ 'ਤੇ ਨਵੇਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਬਾਕੀ ਜਿਹੜੇ ਭਰਾਵਾਂ ਲਈ ਹੁਣ ਆਪਾਂ ਇੱਕ ਤੁਹਾਡੇ ਲਈ ਸਟਾਕ ਲੈ ਕੇ ਵੀ ਆਏ ਹਾਂ। ਜਿਹੜੇ ਭਰਾ ਆਪਣੇ ਸਟਾਕ ਲੈ ਕੇ ਆਉਂਦੇ, ਕਹਿੰਦੇ ਵੀਰ ਆਪਣੇ ਬਹੁਤ ਕਮੈਂਟ ਵੀ ਆਏ ਨੇ ਵਿੱਚ, ਕਹਿੰਦੇ ਬਾਈ ਸਟਾਕ ਮਾਰਕੀਟ ਦੇ ਵਿੱਚ ਇੱਕ ਸਾਨੂੰ ਸਟਾਕ ਵੀ ਦੱਸੋ ਕੋਈ ਸਭ ਤੋਂ ਵਧੀਆ। ਅਤੇ ਜਿਹੜੇ ਵੀਰ ਆਪਣੇ ਸਟਾਕ ਲੈਣਾ ਚਾਹੁੰਦੇ ਆ, ਉਹ ਆਪਣਾ ਸਟਾਕ ਲੈ ਸਕਦੇ ਆ ਤੁਸੀਂ ਸੂਜਲਨ। ਇਹ ਦੇਖੋ, ਆਪਾਂ ਸੂਜਲਨ ਰੈਕਮੈਂਡ ਕਰਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਕਹਿੰਦੇ ਹਾਂ ਕਿ ਤੁਸੀਂ ਇਹ ਆਪਣੇ ਹੀ ਪੋਰਟਫੋਲੀਓ 'ਚ ਜ਼ਰੂਰ ਰੱਖੋ ਸੂਜਲਨ। ਇਹ ਜੋ ਇਸ ਟਾਈਮ ਹੈਗਾ 55 ਰੁਪਏ 'ਤੇ ਚੱਲ ਰਿਹਾ। ਇਹ ਦੇਖੋ, ਇਹ ਹੁਣ ਆਪਾਂ ਨੂੰ ਮੂਵਮੈਂਟ ਦੇ ਚੁੱਕਿਆ ਅਪ ਸਾਈਡ ਨੂੰ ਜਾਣ ਦਾ, ਦੇਖ ਸਕਦੇ ਹੋ। ਇੱਥੋਂ ਆਪਣਾ ਸੂਜ਼ਲੋਨ ਮੈਂ ਅਪ ਸਾਈਡ ਨੂੰ ਟ੍ਰੈਂਡ ਸ਼ੁਰੂ ਕਰਤਾ ਹੈ। ਇਹ ਦੇਖੋ, ਇੱਥੋਂ ਗਿਆ, ਇਹ ਮਾਰਕੀਟ ਥੱਲੇ ਆਈ ਹੈ। ਹੁਣ ਇਹ ਥੋੜ੍ਹਾ ਸਾਈਡਵੇਜ਼ ਰਹੇਗਾ, ਇਸ ਤੋਂ ਬਾਅਦ ਮਾਰਕੀਟ ਦੇ ਵਿੱਚ ਇਹ ਅਪ ਨਿਕਲ ਜਾਏਗਾ। ਇਹ ਤੁਹਾਨੂੰ ਫਿਰ ਨਹੀਂ ਮਿਲੇਗਾ। ਇਹ 'ਚ ਜਿਹੜੇ ਵੀਰ ਆਪਣੇ ਲੈ ਸਕਦੇ ਆ, ਆਪਣੇ ਪੋਰਟਫੋਲੀਓ 'ਚ ਰੱਖੋ। ਤੈਨੂੰ ਡਿਲੀਵਰੀ ਦੇ ਵਿੱਚ ਲੈਣਾ ਹੈ, ਇੰਟਰਾਡੇ 'ਚ ਨਹੀਂ ਲੈਣਾ ਹੈ। ਇਹ 'ਚ ਆਪਸ਼ਨ ਨਹੀਂ ਕਰਨੀ ਤੁਸੀਂ, ਟ੍ਰੇਡਿੰਗ ਨਹੀਂ ਹੈ। ਇਹ ਜਿਹੜੇ ਮੇਰੇ ਵੀਰ ਇੱਕ ਸਾਲ ਦਾ ਨਜ਼ਰੀਆ ਰੱਖਦੇ ਆ, ਉਹ ਸੂਜ਼ਲੋਨ ਲੈ ਸਕਦੇ ਤੇ ਬਹੁਤ ਵਧੀਆ ਪੈਸਾ ਬਣੇਗਾ ਸੂਜ਼ਲੋਨ 'ਚ। ਓਕੇ, ਧੰਨਵਾਦ ਮੇਰੇ ਵੀਰਾਂ ਦਾ। ਜਿਹੜੇ ਵੀਰ ਆਪਣੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ ਦਾ ਨਾਮ ਹੈ ਸਟਾਕ ਮਾਰਕੀਟ। ਓਕੇ, ਧੰਨਵਾਦ ਮੇਰੇ ਵੀਰਾਂ ਦਾ। ਆਪਣੇ ਚੈਨਲ 'ਤੇ ਇੱਦਾਂ ਬਣੇ ਰਹੋ, ਆਪਾਂ ਇੱਦਾਂ ਹੀ ਅਪਲੋਡ ਡੇਲੀ ਲੈ ਕੇ ਆਉਂਦੇ ਰਹਾਂਗੇ।